ਇਸ ਤਰ੍ਹਾਂ ਜੀ ਅੱਜ ਸਾਰੇ ਮੈਂ ਤੇ ਪਹਿਲਾਂ ਪ੍ਰੈਸ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀਆ ਨੂੰ ਕਹਿਣਾ ਜਿਹੜੇ ਮੈਂ ਆਪ ਜੀ ਸਾਰਿਆਂ ਰਾਈ ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਮਾਨ ਜੋ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਸੀਪੀ ਕਮਿਸ਼ਨਰ ਅੰਮ੍ਰਿਤਸਰ ਜੀ ਵੱਲੋਂ ਦੀ ਹਦਾਇਤਾਂ ਦੇ ਉੱਤੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਜਿੰਨੇ ਵੀ ਸ਼ਹਿਰ ਦੇ ਵਿੱਚ ਲੋਕਾਂ ਦੀ ਬਹੁਤ ਸ਼ਿਕਾਇਤ ਸੀ ਕਿ 2 ਵਜਾ ਬਹੁਤ ਸਾਰੀਆਂ ਬੈਟਰੀਆਂ ਤੇ ਆਟੋ ਜਿਹੜੇ ਆ ਰੋਡਾਂ ਦੇ ਉੱਤੇ ਚੱਲ ਰਹੇ ਆ ਜਿਨ੍ਹਾਂ ਦੇ ਉੱਤੇ ਕੋਈ ਨੰਬਰ ਨਹੀਂ ਹੈਗਾ ਜਿਹਦਾ ਕੋਈ ਰਿਕਾਰਡ ਨਹੀਂ ਹੈਗਾ ਵੀ ਕੌਣ ਲੈ ਕੇ ਆ ਰਿਹਾ ਇਸ ਸਬੰਧੀ ਅਸੀਂ ਸਮੂਹ ਬੈਟਰੀ ਰਿਕਸ਼ਾ ਜਿਹੜੀਆਂ ਈ ਰਿਕਸ਼ਾ ਨੇ ਤੇ ਆਟੋ ਜਿਹੜੇ ਨੇ ਜਿਨ੍ਹਾਂ ਦੇ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਇੱਕ ਨੰਬਰ ਅਲਾਟ ਕੀਤਾ ਜਾ ਰਿਹਾ ਇਹ ਨੰਬਰ ਜਿਹੜਾ ਗੱਡੀ ਦੇ ਅਗਲੇ ਪਾਸੇ ਤੇ ਪਿੱਛੇ ਲੱਗੇਗਾ ਅਤੇ ਡਰਾਈਵਰ ਦਾ ਮੋਬਾਈਲ ਨੰਬਰ ਉਹ ਉਹਦੇ ਉੱਪਰ ਲਿਖਿਆ ਜਾਏਗਾ ਤਾਂ ਜੋ ਜਦੋਂ ਸਵਾਰੀ ਬੈਠਦੀ ਆ ਤੇ ਸਵਾਰੀ ਦਾ ਧਿਆਨ ਜੇ ਕੱਲ ਨੂੰ ਕਿਸੇ ਸਵਾਰੀ ਦੇ ਵਿੱਚੋਂ ਕੋਈ ਸਮਾਨ ਰਹਿ ਜਾਂਦਾ ਕਿਸੇ ਚੀਜ਼ ਦੇ ਵਿੱਚ ਜਾਂ ਉਹਦੇ ਨਾਲ ਕੋਈ ਘਟਨਾ ਜਾਂ ਕੋਈ ਈ ਰਿਕਸ਼ੇ ਦਾ ਡਰਾਈਵਰ ਉਹਦੇ ਨਾਲ ਕੋਈ ਮਿਸਬੀਹਵ ਕਰਦਾ ਜਾਂ ਕੋਈ ਠੱਗੀ ਠੋਰੀ ਕਰਦਾ ਤਾਂ ਕਿ ਸਵਾਰੀ ਸਾਨੂੰ ਇਤਲਾਹ ਦੇ ਸਕੇ ਕਿ ਮੈਂ ਇਹਨਾਂ ਨੰਬਰ ਰਿਕਸ਼ੇ ਦੇ ਉੱਤੇ ਬੈਠੀ ਸੀ ਮੇਰਾ ਉਹਦੇ ਵਿੱਚ ਸਮਾਨ ਚੋਰੀ ਹੋ ਗਿਆ ਕੋਈ ਆਇਆ ਤਾਂ ਜੋ ਅਸੀਂ ਆਪਣੇ ਕੰਪਿਊਟਰ 'ਚ ਉਹਦਾ ਰਿਕਾਰਡ ਕੱਢ ਕੇ ਪਤਾ ਕਰ ਸਕੀਏ ਜੀ ਇੱਕ ਇਹ ਇਰਿਕਸ਼ਾ ਨੂੰ ਕੌਣ ਚਲਾਉਂਦਾ ਇਹਦਾ ਕੌਣ ਡਰਾਈਵਰ ਸੀ ਔਰ ਇਹਦਾ ਮਾਲਕ ਕੌਣ ਸੀ ਇਸ ਸਬੰਧੀ ਆਪਣਾ ਪ੍ਰੋਪਰ ਅਸੀਂ ਰਿਕਾਰਡ ਰੱਖ ਰਹੇ ਆਂ ਇਹਦੇ ਸਬੰਧੀ ਜੁਨੀਅਨ ਦੇ ਨਾਲ ਮੀਟਿੰਗ ਕਰਕੇ ਸਾਰੇ ਇਰਿਕਸ਼ਾ ਤੇ ਆਟੋ ਜੁਨੀਅਨ ਨੇ ਇਸ ਨਾਲ ਸਹਿਮਤੀ ਦਿੱਤੀ ਆ ਅਤੇ ਹੁਣ ਅਸੀਂ ਇਸ ਤੇ ਉੱਤੇ ਨੰਬਰ ਲਾਉਣਾ ਜਿਹੜਾ ਸ਼ੁਰੂ ਕਰ ਦਿੱਤਾ ਇਹ ਨੰਬਰ ਦੀ ਜਿਹੜੀ ਆ ਪੇਮੈਂਟ ਆ ਉਹ ਇਰਿਕਸ਼ਾ ਵਾਲੇ ਆਪ ਕਰਦੇ ਨੇ ਇਹ ਨੰਬਰ ਜਿਹੜਾ ਸਾਡੇ ਕੋਲ ਅਲਾਟ ਕੀਤਾ ਜਾਂਦਾ ਔਰ ਕੰਪਿਊਟਰ ਦੇ ਵਿੱਚ ਅਸੀਂ ਇਹਦਾ ਰਿਕਾਰਡ ਰੱਖਦੇ ਆਂ ਇਹ ਜੈਲੋ ਕਲਰ ਦੇ ਵਿੱਚ ਉਹਨਾਂ ਈ ਰਿਕਸ਼ਾ ਦੇ ਉੱਤੇ ਨੰਬਰ ਲਾਇਆ ਜਾਏਗਾ ਜਿਹੜੇ ਮਾਲਕ ਖੁਦ ਨੇ ਜਿਨ੍ਹਾਂ ਦੀ ਆਪਣਾ ਈ ਰਿਕਸ਼ਾਵਾਹ ਤੇ ਖੁਦ ਹੀ ਚਲਾਉਂਦੇ ਨੇ ਜਿਹੜੇ ਕਈਆਂ ਨੇ ਲੋਕਾਂ ਨੇ ਕਿਰਾਏ ਤੇ ਦਿੱਤੇ ਨੇ 20 20 40 40 ਈ ਰਿਕਸ਼ਾ ਲੈ ਕੇ ਕਿਰਾਏ ਤੇ ਦਿੱਤੇ ਹੋਏ ਨੇ ਉਹਨਾਂ ਨੂੰ ਰੈੱਡ ਕਲਰ ਦੇ ਵਿੱਚ ਨੰਬਰ ਜਿਹੜਾ ਵੱਖਰਾ ਅਲਾਟ ਕੀਤਾ ਜਾਏਗਾ ਉਹਦੇ ਸਬੰਧੀ ਜਿਹੜਾ ਉਹ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਦੇਣ ਵਾਲਾ ਮਾਲਕ ਆ ਉਹਨੂੰ ਇੱਕ ਹਲਫੀਆ ਬਿਆਨ ਦੇਣਾ ਪਏਗਾ ਕਿ ਉਹ ਆਪਣਾ ਜੇ ਕੋਈ ਉਹਦੇ ਤੇ ਘਟਨਾ ਵਾਪਰਦੀ ਆ ਤੇ ਉਹ ਮਾਲਕ ਜ਼ਿੰਮੇਵਾਰ ਹੋਏਗਾ ਉਹ ਕਿਸ ਡਰਾਈਵਰੀ ਲਾਇਸੈਂਸ ਤੋਂ ਬਿਨਾ ਰਿਕਾਰਡ ਰੱਖਣ ਤੋਂ ਬਿਨਾ ਕਿਸੇ ਨੂੰ ਆਪਣਾ ਈ ਰਿਕਸ਼ਾ ਜਿਹੜਾ ਨਹੀਂ ਦੇਵੇਗਾ ਇਹ 15 ਮਾਰਚ ਤੱਕ ਸਾਰਿਆਂ ਨੂੰ ਨੰਬਰ ਲਾਉਣ ਦੀ ਹਦਾਇਤ ਕੀਤੀ ਗਈ ਆ ਜੇ 15 ਮਾਰਚ ਤੱਕ ਨਹੀਂ ਲਾਉਂਦੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਕੀਤੀ ਜਾਏਗੀ ਸਰੇ ਤੋਂ ਆਵਾਜਾ ਜਿਹੜਾ ਕੋਈ ਤੁਹਾਡੇ ਕੋਲੋਂ ਟ੍ਰੈਫਿਕ ਦਾ ਨੰਬਰ ਮੈਂ 12 12 ਮੇਰਾ ਦੂਸਰਾ ਵੀ ਕਿਉਂਕਿ ਉਹ ਨੰਬਰ ਵਿੱਚ ਆਉਂਦਾ ਫਿਰ ਉਹ ਸਰ ਜਿੰਨੇ ਵੀ ਜਿਹੜੇ ਨੰਬਰ ਤੁਸੀਂ ਨੋਟ ਕੀਤੇ ਸਾਡੇ ਰਜਿਸਟਰ ਸਾਰੇ ਮੋਬਾਈਲ ਨੰਬਰ ਇਹਨਾਂ ਦੇ ਸਬੰਧ ਲਈ ਜਾਣਬੀਨ ਹੋ ਸਕਦੀ ਹੈ ਜੇ ਕੋਈ ਮਿਲ ਕੋਟ ਕਰੇ ਸਰ ਜੇ ਕੰਪਲੇਂਟ ਵਿੱਚ ਮੁਸ਼ਕਲ ਆਇਆ ਕੋਈ ਨੰਬਰ ਤੁਸੀਂ ਜਿਹੜਾ ਜਾਰੀ ਅਸੀਂ ਜੀ ਇਸ ਤਰ੍ਹਾਂ ਵਾ ਕਿ ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਇੱਕ ਫੋਨ ਨੰਬਰ 77101 04349 ਇੱਕ ਨੰਬਰ WhatsApp ਨੰਬਰ ਫੋਨ ਨੰਬਰ ਦਿੱਤਾ ਗਿਆ ਵਾ ਜਿਹਦੇ ਉੱਤੇ ਕੋਈ ਵੀ ਸ਼ੈਰੀ ਕੋਈ ਜਾਮ ਲੱਗਾ ਹੋਵੇ ਕੋਈ ਟ੍ਰੈਫਿਕ ਦੀ ਸਮੱਸਿਆ ਹੋਵੇ ਕੋਈ ਟ੍ਰੈਫਿਕ ਸਬੰਧੀ ਸੁਝਾਅ ਹੋਵੇ ਉਹ ਬੋਲ ਕੇ ਫੋਨ ਕਰਕੇ WhatsApp ਰਾਹੀਂ ਮੈਸੇਜ ਕਰਕੇ ਸਾਨੂੰ ਕਨਵੇ ਕਰ ਸਕਦਾ ਇਹ ਜਿਹੜਾ ਨੰਬਰ 24 ਆਵਰ ਏਡੀਸੀਪੀ ਟ੍ਰੈਫਿਕ ਮੇਰੇ ਕੋਲ ਹੁੰਦਾ ਮੇਰੇ ਨਾਲ ਦੋ ਕਰਮਚਾਰੀ ਇਹਨਾਂ ਨੂੰ ਇਹਦੀ ਜਿਹੜੀਆਂ ਵੀ ਸ਼ਿਕਾਇਤਾਂ ਨੇ ਉਹਨਾਂ ਨੂੰ ਨੋਟ ਕਰ ਲਈ ਹੁੰਦੇ ਆ ਅੱਗੇ ਅਸੀਂ ਜ਼ੋਨ ਚਾਰਜ ਉਹਨਾਂ ਸਮੱਸਿਆ ਨੂੰ ਦੂਰ ਕਰਨ ਵਾਸਤੇ ਸ਼ਹਿਰ ਨੂੰ ਜਿਹੜਾ ਵਾ ਤਿੰਨ ਹਿੱਸਿਆਂ ਵਿੱਚ ਵੰਡਿਆ ਆ ਜਿਹਦੇ ਵਿੱਚ 6 ਜਿਹੜੇ ਜ਼ੋਨ ਚਾਰਜ ਜਿਹੜੇ ਵੰਗ ਕੰਮ ਕਰ ਰਹੇ ਨੇ ਸਾਡਾ ਮਕਸਦ ਇਹ ਆ ਕਿ ਗੁਰੂ ਕੀ ਨਗਰੀ ਦੇ ਵਿੱਚ ਜੋ ਵੀ ਸ਼ਹਿਰੀ ਕੋਈ ਵੀ ਆਵੇ ਕੋਈ ਵੀ ਸ਼ਰਧਾਲੂ ਆਵੇ ਉਹ ਸ਼ਾਂਤਮਈ ਦਰਸ਼ਨ ਕਰਕੇ ਬਿਨਾ ਕਿਸੇ ਵਿਗਨ ਦੇ ਰੋਡ ਦੇ ਉੱਤੇ ਆ ਜਾ ਸਕੇ ਔਰ ਇਹਦੇ ਵਾਸਤੇ ਮੈਂ ਸੰਭੂ ਅਮਰਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਤੁਸੀਂ ਮਾਝੇ ਦੀ ਕਹਾਵਤ ਆਵੇ ਮਾਝੇ ਵਾਲੇ ਜਿਹੜੇ ਆ ਇਹ ਲੋਕਾਂ ਦੀ ਆਉ ਭਗਤ ਬਹੁਤ ਕਰਦੇ ਆ ਇਦਾਂ ਹੀ ਆਪਾਂ ਸਾਰੇ ਸਹਿਯੋਗ ਕਰੀਏ ਗੱਡੀਆਂ ਨੂੰ ਪਾਰਕ ਕਰਨ ਲੱਗਿਆਂ ਗੱਡੀਆਂ ਰੋਡ ਦੇ ਉੱਤੇ ਚਲਾਉਣ ਲੱਗਿਆਂ ਟ੍ਰੈਫਿਕ ਦੇ ਰੂਲਾਂ ਦੀ ਪਾਲਣਾ ਕਰੀਏ ਸਰ ਇੱਕ ਤੁਸੀਂ ਕਿਹਾ